ਕੌਡੀ, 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 ਕੌਡੀ।
ਸਾਨੂੰ ਤੁਸੀਂ ਗਾਈਡ ਕਰੋਗੇ ਨਾ ਤਾਂ ਆਪਾਂ ਇਸ ਪਿੰਡ ਦੇ ਆਹ ਮੇਲੇ ਨੂੰ ਬਹੁਤ ਵੱਡਾ ਬਣਾ ਸਕਦੇ ਹਾਂ, ਠੀਕ ਹੈ ਨਾ? ਇਸ ਟਾਈਮ ਤੇ ਆਪਾਂ ਇਹ ਲਾ ਲਓ ਵੀ ਕੁਛ ਨਾ ਕੁਛ ਅਚੀਵ ਕੀਤਾ ਆ, ਵੀ ਲੋਕੀ ਦੇਖਣਾ ਚਾਹੁੰਦੇ ਆ। ਮੈਨੂੰ ਨਹੀਂ ਪਤਾ, ਹਜ਼ਾਰਾਂ ਦੇ ਹਿਸਾਬ ਨਾਲ ਲੋਕੀ, ਮੈਂ ਐਕਸਪੈਕਟ ਕਰਦਾ 25-30 ਹਜ਼ਾਰ ਲੋਕ, 25-30 ਹਜ਼ਾਰ ਤਿੰਨਾਂ ਦਿਨਾਂ ਚ ਨਹੀਂ, ਇੱਕ ਟਾਈਮ ਤੇ ਇੱਥੇ ਲੋਕ ਆਉਣੇ ਆ। ਤੇ ਅਸੀਂ ਉਹਨਾਂ ਦੀ ਜੇ ਤੇ ਆਪਾਂ ਉਹਨਾਂ ਨੂੰ ਆਓ ਭਗਤ ਕਰਾਂਗੇ ਚੰਗਾ, ਅਗਲੇ ਕਹਿਣਗੇ ਯਾਰ ਵੀ ਗਏ ਸੀਗੇ, ਭੁਲੱਥ ਗਏ ਸੀ। ਹਰ ਕਿਸੇ ਨੇ ਇਹੋ ਚੀਜ਼ ਕਹਿਣੀ ਸੀ, ਅਸੀਂ ਭੁਲੱਥ ਗਏ। ਮੈਂ ਮੰਨਦਾ ਜੀ, ਮੇਰਾ ਆਪਣਾ ਮਤਲਬ ਹੈਗਾ ਜੀ, ਮੈਂ ਆਪਣੇ ਫਾਦਰ ਸਾਹਿਬ ਦੀ ਫੋਟੋ ਲਾਉਂਦਾ, ਮੈਂ ਉਹਨਾਂ ਦੇ ਨਾਂ ਤੇ ਮੇਲਾ ਕਰਾਉਂਦਾ, ਪਰ ਪਿੰਡੋਂ ਬਾਹਰ ਚੱਲ ਜਾਈਏ ਨਾ, ਤੇ ਇਹ ਸਿਰਫ ਭੁਲੱਥ ਦਾ ਮੇਲਾ ਹੈ। ਜੇ ਭੁਲੱਥ ਦਾ ਮੇਲਾ ਆਪਾਂ ਚੰਗਾ ਤਾਂ ਹੀ ਹੋ ਸਕਦਾ ਵੀ ਜੇ ਅਸੀਂ ਜਿਹੜੇ ਲੋਕ ਆਉਂਦੇ ਆ, ਆਪਾਂ ਉਹਨਾਂ ਦੀ ਰਿਸਪੈਕਟ ਕਰੀਏ ਤੇ ਉਹਨਾਂ ਦੀ ਜੋ ਵੱਧ ਤੋਂ ਵੱਧ ਕਰ ਸਕਦੇ ਉਹ ਕਰੀਏ। ਉਹ ਕਿੱਦਾਂ ਹੋ ਸਕਦਾ? ਤੁਹਾਡੀ ਗਾਈਡੈਂਸ ਨਾਲ ਹੋਊ ਕੋਈ, ਕਿਉਂਕਿ ਤੁਸੀਂ ਆਪ ਇੱਥੇ ਜੀ ਕੀਰਤਨ ਦਰਬਾਰ ਕਰਾਉਂਦੇ ਆ ਜਾਂ ਹੋਰ ਵੱਡੇ ਵੱਡੇ ਪ੍ਰੋਗਰਾਮ ਕਰਦੇ ਆ, ਤੁਹਾਡੇ ਕੋਲ ਐਕਸਪੀਰੀਅੰਸ ਹੈਗਾ, ਸਾਡੇ ਕੋਲ ਐਕਸਪੀਰੀਅੰਸ ਨਹੀਂ ਹੈਗਾ। ਹੁਣ ਅਸੀਂ ਆਪਣੇ ਹਿਸਾਬ ਨਾਲ ਕਰਨ ਦੀ ਕੋਸ਼ਿਸ਼ ਕੀਤੀ ਲਾਸਟ ਟਾਈਮ, ਬਸ ਜਿੱਦਾਂ ਮਰਜ਼ੀ ਦੱਸਦਾ ਦੇਖਿਆ ਜਾਵੇ ਤੇ ਇੰਨਾ ਜ਼ਿਆਦਾ ਕੋਈ ਵਧੀਆ ਨਹੀਂ ਕਰ ਪਾਏ ਵੀ ਅਸੀਂ ਉਹਨਾਂ ਨੂੰ ਜਿੱਦਾਂ ਭੀੜ ਭੜੱਕੇ 'ਚ ਉਹਨਾਂ ਨੂੰ ਰੱਖਿਆ। ਹੁਣ ਸਾਡੇ ਕੋਲ ਵਧੀਆ ਖੁੱਲ੍ਹੀ ਜਗ੍ਹਾ ਹੈ, ਹਨਾ, ਪਰ ਸਾਨੂੰ ਤੁਹਾਡੇ ਸਾਰਿਆਂ ਦੀ ਸਪੋਰਟ ਚਾਹੀਦੀ ਆ ਐਜ਼ ਏ ਮੋਹਰੀ। ਤੇ ਇਹਨੂੰ ਪਲੀਜ਼ ਤੁਸੀਂ ਆਪ ਸਾਰਿਆਂ ਨੇ ਆਪਣੇ ਪਿੰਡ ਦਾ ਮੇਲਾ ਸਮਝਣਾ ਆ ਤੇ ਸਾਡੇ ਕੋਲੋਂ ਕੋਈ ਵੀ ਗਲਤੀ ਹੋਈ ਆ ਜਾਂ ਹੁੰਦੀ ਆ, ਤੁਸੀਂ ਸਾਨੂੰ ਦੱਸਣਾ ਆ। ਅਸੀਂ ਤੁਹਾਡੇ ਤੋਂ ਬਹੁਤ ਛੋਟੇ ਆ, ਅਸੀਂ ਰਿਸਪੈਕਟਫੁਲੀ ਉਹਨਾਂ ਚੀਜ਼ ਨੂੰ ਮੰਨਾਂਗੇ। ਸਾਡੇ 'ਚ ਕੋਈ ਐਟੀਟਿਊਡ ਨਹੀਂ ਹੈਗਾ। ਮੈਂ ਕਈ ਗੱਲ ਸੁਣਦੇ ਆ ਵੀ ਉਹ ਕਹਿੰਦੇ ਵੀ ਸ਼ਾਇਦ ਐਟੀਟਿਊਡ ਬਹੁਤ ਜ਼ਿਆਦਾ ਆ, ਇਸ ਕਰਕੇ ਨਹੀਂ ਕੋਈ ਜੁੜਦਾ। ਸਾਡੇ 'ਚ ਕੋਈ ਐਟੀਟਿਊਡ ਨਹੀਂ ਹੈਗਾ। ਇੱਕ ਵਾਰੀ ਤੁਸੀਂ ਮਿਲ ਵਰਤ ਕੇ ਦੇਖੋਗੇ, ਮੈਨੂੰ ਨਹੀਂ ਲੱਗਦਾ ਵੀ ਤੁਹਾਨੂੰ ਫੀਲ ਹੋਊਗਾ ਭਾਜੀ। ਐਂਡ ਬਾਕੀ ਜੇ ਤੁਸੀਂ ਸਾਨੂੰ ਇੱਕ ਜ਼ਰੂਰੀ ਚੀਜ਼, ਮੈਂ ਇੱਕ ਸੋਚ, ਮੈਨੂੰ ਨਾ ਇੱਕ ਕਿਸੇ ਵੀਰ ਨੇ ਕਿਹਾ ਸੀਗਾ ਤੇ ਮੈਨੂੰ ਵੀ ਇਹ ਫਾਇਦਾ ਸੀਗਾ, ਮੈਨੂੰ ਸੀਗਾ ਵੀ ਆਪਾਂ ਨਾ ਸਾਰੇ ਗੁਰੂ ਆਪਣੇ ਲਗਭਗ ਇਲਾਕੇ ਦੇ, ਆਪਣੇ ਪਿੰਡ ਦੇ, ਪਹਿਲਾਂ ਪਿੰਡ ਦੇ, ਕਿਉਂਕਿ ਆਪਾਂ ਸਾਰਾ ਕੁਝ ਜੀ ਪੈਸਾ ਨਹੀਂ ਹੁੰਦਾ ਤਾਂ ਪੈਸਾ ਵੀ ਵੱਡੇ ਚ ਹੁੰਦਾ। ਮਤਲਬ ਜਿੰਨੇ ਆਪਣੇ ਗੁਰਧਾਮ ਹੈਗੇ ਆ, ਉਹਨਾਂ ਦੇ ਜਿਹੜੇ ਜਿਹਨੂੰ ਆਪਾਂ ਕਹਿ ਲਈਏ ਨੁਮਾਇੰਦੇ ਜਾਂ ਸਿਪਾਹੀ ਕਹਿ ਲਈਏ, ਜਿਨ੍ਹਾਂ ਕੋਲ ਅਸੀਂ
ਐਸੇ ਤਰ੍ਹਾਂ ਕਬੱਡੀ ਦੀਆਂ ਨਵੀਆਂ ਤੋਂ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।